ਅਸਲੀ ਸਵਾਲ ਬੜੇ ਵੱਡਾ ਆਫਿਸ ਪਹੁੰਚੀ ਕਿ ਹੈ ਬਹੁਤ ਵੱਡੇ ਦੁੱਖ ਦੀ ਗੱਲ ਹੈ ਕਿ ਬੀਜੇਪੀ ਦੇ ਪੰਜਾਬ ਦੇ ਕਾਰਜਕਾਰੀ ਅਧਿਕਾਰੀ ਅਸ਼ੁਨੀ ਸ਼ਰਮਾ ਜੀ ਜਿਹੜੇ ਮੇਰੇ ਬਹੁਤ ਪਿਆਰੇ ਸਾਥੀ ਵੀ ਆ ਬੜੇ ਪੁਰਾਣੇ ਦੋਸਤ ਵੀ ਹੈ ਉਹਨਾਂ ਦੇ ਵੱਡੇ ਭਰਾਤਾ ਆਰ ਪੀ ਸ਼ਰਮਾ ਜੀ ਅੱਜ ਸਾਡੇ ਵਿੱਚ ਨੇ ਪਰਿਵਾਰ ਵਾਸਤੇ ਵੀ ਸ਼ਰਮਾ ਸਾਹਿਬ ਵਾਸਤੇ ਵੀ ਬਹੁਤ ਪੱਛਾ ਵਾਸਤੇ ਵੀ ਵੱਡਾ ਸਦਮਾ। ਉਹ ਇੰਨੇ ਅੱਛੇ ਇਨਸਾਨ ਸੀ। ਔਰ ਐਨਾ ਦੋਨਾਂ ਭਰਾਵਾਂ ਦਾ ਆਪਸ ਦੇ ਵਿੱਚ ਪਿਆਰ ਸੀ। ਕਿ ਜੇ ਸ਼ਰਮਾ ਸਾਹਿਬ ਸਾਰੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਵਿਚਰਦੇ ਸੀ ਤੇ ਉਹ ਪਠਾਨਕੋਟ ਹਲਕਾ ਔਰ ਸਤਾਨਿਕ ਸਾਰਾ ਕਾਰਜਕਾਰ ਘਰ-ਬਾਰ ਬੜੀ ਚੰਗੀ ਤਰ੍ਹਾਂ ਸੰਭਾਲੀ। ਇੱਕ ਪਿਤਾ ਦੀ ਤਰ੍ਹਾਂ ਉਹਨਾਂ ਦਾ ਸ਼ਰਮਾ ਜੀ ਨੂੰ ਆਸਰਾ ਸੀ। ਸੋ ਜਦੋਂ ਇਹੋ ਜੀ ਸ਼ਖਸੀਅਤ ਕਰ ਤੋਂ ਜਾਂਦੀ ਹੈ ਬੜਾ ਵੱਡਾ ਕਾਟਾ ਪੈਂਦਾ ਗੁਰੂ ਮਹਾਰਾਜ ਦੇ ਚਰਨਾਚਰ ਦਾਸ ਆ ਕਿ ਪਰਮਾਤਮਾ ਵਿਚਰੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਲਵਾਸ ਬਖਸ਼ੇ ਸਾਰੇ ਪਰਿਵਾਰ ਨੂੰ ਬਾਣਾ ਬਣਨ ਦਾ ਬਲ ਦੇ। ਅਸ਼ਵਨੀ ਜੀ ਦੇ ਵੱਡੇ ਭਰਾ ਜਿਹੜੇ ਕਿ ਅਸ਼ਵਨੀ ਜੀ ਤੋਂ ਸਿਰਫ ਸ਼ਰਮਾ ਜੀ ਵੱਡੇ 3 ਸਾਲ ਦੀ ਉਮਰ ਦਾ ਫਰਕ ਸੀ 63 ਸੀਕੁਅਲ ਪਰ ਅੱਜ ਜਿੱਥੇ ਮੈਂ ਦੇਖਿਆ ਲੋਕਾਂ ਦਾ ਦੇਸ਼ ਤੋਂ ਹਰ ਕੋਨੇ ਕੋਨੇ ਤੋਂ ਉਹਨਾਂ ਦੇ ਨਾਲ ਜੁੜੇ ਹੋਏ ਬੀਜੇਪੀ ਆਰਐਸਐਸ ਦੇ ਲੋਕ ਪਹੁੰਚੇ ਆ ਅਸੀਂ ਤਾਂ ਪਹੁੰਚ ਨਹੀਂ ਪਹੁੰਚਣਾ ਸੀ ਪਰ ਉਹ ਅੱਜ ਮੈਂ ਪੜ ਰਿਹਾ ਸੀ ਉਹਨਾਂ ਬਾਰੇ ਵੀ ਉਹਨਾਂ ਨੇ ਤਿੰਨ ਦੇਖੋ ਵੱਡੀਆਂ ਜ਼ਿੰਮੇਵਾਰੀਆਂ ਇੱਕ ਸਭ ਤੋਂ ਪਹਿਲਾਂ ਪਰਿਵਾਰ ਦੀ ਫਿਰ ਉਹਨਾਂ ਨੇ ਆਰਐਸਐਸ ਦੇ ਉਹ ਸਭ ਤੋਂ ਪੱਕੇ ਜਿਹੜੇ ਕਹਿ ਸਕਦੇ ਆ ਨਾ ਚੰਗੀਆਂ ਵੇਲਿਆਂ 'ਚ ਅੱਜ ਤਾਂ ਹੋਰੀ ਕੁਝ ਹੋਇਆ ਪਿਆ ਨਾ ਹਰੇਕ ਬੰਦਾ ਕਿਸੇ ਨੂੰ ਟਾਰਗੇਟ ਕਰਦਾ ਏ ਉਹਦੇ ਨਾਲ ਜੁੜਿਆ ਕਿਸੇ ਨੂੰ ਕੁਮਾੜਾ ਕਹਿੰਦਾ ਉਸ ਵੇਲੇ ਨਹੀਂ ਕਹਿੰਦਾ ਸੀ ਕੋਈ ਜਿਹੜੇ ਜਿਹੜੇ ਚੀਜ਼ਾਂ ਨਾਲ ਅਗਲੇ ਜੁੜੇ ਸੀ ਉਹ ਚੋਂ ਸੇਵਾ ਕਰਦੇ ਸੀ ਇਸੇ ਤਰੀਕੇ ਨਾਲ ਉਹ ਆਰਐਸਐਸ 'ਚ ਜੁੜੇ ਸੀ ਤੇ ਉਹਨਾਂ ਨੇ ਕੰਨਾ ਇਸ ਬਾਰਡਰ ਏਰੀਆ 'ਚ ਜਦੋਂ ਅਤਵਾਦ ਮੇਰੇ ਗ੍ਰੈਂਡਫਾਦਰ ਦਾਦਾ ਜੀ ਸਤਾਰ ਬਿਨ ਸਿੰਘ ਜੀ ਜਦੋਂ ਅਤਵਾਦੀ ਲੜਾਈ ਲੜ ਰਹੇ ਸੀ ਤੇ ਨਾਲ ਇਹ ਪਰਿਵਾਰ ਇਨ ਨਾਲੇ ਨੌਕਰੀ ਵੀ ਕਰਦੇ ਸੀ ਬਿਜਲੀ ਵਿਭਾਗ ਵਿੱਚ ਉੱਥੇ ਵੀ بڑے ਅਹੁਦੇ ਤੇ ਸੀ ਪਰਿਵਾਰ ਵੀ ਦੇਖਦੇ ਸੀ ਆਰਐਸਐਸ ਉਹਦਾ ਰਾਸ਼ਟਰ ਲਈ ਉਹਦਾ ਪ੍ਰਚਾਰ ਵੀ ਕਰਦੇ ਸੀ ਤੇ ਨਾਲ ਜੌਬ ਵੀ ਕਰਦੇ ਸੀ ਤੇ ਕਿਸੇ 'ਚ ਕੋਈ ਇਹ ਨਹੀਂ ਸੀ ਵੀ ਕਿਸੇ 'ਚ ਵੀ ਕੋਈ ਕਿੰਤੂ ਬਰੰਤੂ ਹੋ ਜੇ ਉਸ ਵੇਲੇ ਉਹਰੇ ਟੋਲੀਆਂ ਬਣਾ ਕੇ ਵੀ ਲੋਕ ਪੰਜਾਬ ਤੋਂ ਕਿਤੇ ਹਿੱਲ ਨਾ ਜਾਣ ਲੋਕਾਂ ਨੂੰ ਜੋੜ ਕੇ ਰੱਖਿਆ ਲੋਕਾਂ ਨੂੰ ਜਿਨ੍ਹਾਂ ਨੂੰ ਪਿੰਡਾਂ 'ਚ ਤਕਲੀਫ ਆਈ ਉਹਨਾਂ ਨੂੰ ਉੱਥੇ ਇਕੱਠੇ ਕੀਤਾ ਕਿਸੇ ਨੂੰ ਪਠਾਨਕੋਟ ਸ਼ਹਿਰਾਂ 'ਚ ਲਿਆ ਕੇ ਉਹਰੇ ਵਸਾਇਆ ਇਹ ਉਹਨਾਂ ਦੀ ਲੜਾਈ ਸੀ ਜੀਵਨ ਦੀ ਰਾਸ਼ਟਰ ਵਿੱਚ ਤੇ ਫਿਰ ਉਦੋਂ ਬਾਅਦ ਉਹਨਾਂ ਨੇ ਇੱਥੇ ਜਦੋਂ ਪਾਵਰ ਵਿਭਾਗ ਵਿੱਚ ਉਸੇ ਤਾ ਇੱਕ ਗ੍ਰਿਡ ਉੜਾਤਾ ਟੈਰਸਟਾਂ ਦੇ ਤੇ ਉਸ ਵੇਲੇ ਉੱਥੇ ਕੋਈ ਨੌਕਰੀ ਜਾਣ ਨੂੰ ਤਿਆਰ ਨਹੀਂ ਸੀ ਕਿਉਂਕਿ ਐਡਾ ਦਹਿਸ਼ਤ ਸੀ ਇਹਨਾਂ ਦੀ ਉੱਥੇ ਡਿਊਟੀ ਲਾਈ ਗਈ ਇਹਨਾਂ ਨੂੰ ਉੱਥੇ ਪੋਸਟ ਕੀਤਾ ਗਿਆ ਜਿਹੜਾ ਮਹੀਨਿਆਂ ਚ ਗ੍ਰਿਡ ਨਹੀਂ ਚੱਲਦਾ ਸੀ 3 ਦਿਨਾਂ ਦੇ ਅੰਦਰ ਅੰਦਰ ਸ਼ਰਮਾ ਜੀ ਨੇ ਗ੍ਰਿਡ ਵੀ ਚਲਾਇਆ ਤੇ ਉੱਥੇ ਪੋਸਟਿੰਗ ਵੀ ਕੀਤੀ ਵੀ ਮੈਂ ਖੜਾ ਦੇਸ਼ ਲਈ ਰਾਸ਼ਟਰ ਲਈ ਕਿਉਂਕਿ ਬਿਜਲੀ ਬੜੀ ਵੱਡੀ ਗੱਲ ਹੁੰਦੀ ਹੈ ਜੇ ਕੱਟ ਹੋ ਜਾਏ ਉਧਰੋਂ ਹੱਤਬਾਦ ਸੀ ਤੇ ਇਹ ਅੱਜ ਉਹਨਾਂ ਨੂੰ ਸਜਦਾ ਕਰਨ ਆਏ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਲੋਕ ਆਏ ਆ ਤੇ ਅੱਗੇ ਪ੍ਰਮਾਤਮਾ ਕਿਉਂਕਿ ਉਹਨਾਂ ਦੇ ਨਾਲ ਇਹ ਹੀਰਾ ਬੀਜੇਪੀ ਨੂੰ ਜਿਹੜਾ ਦਿੱਤਾ ਆਪਣਾ ਭਰਾ ਛੋਟਾ ਭਰਾ ਬੇਟਿਆਂ ਵਰਗਾ ਹੁੰਦਾ ਏ ਉਹਨੂੰ ਤਰਾਸ਼ ਕੇ ਅੱਜ ਉਹ 9 ਚੌਥੀ ਵਾਰ ਬੀਜੇਪੀ ਦੇ ਪ੍ਰਧਾਨ ਨੇ ਦੂਜੀ ਵਾਰ ਐਮਐਲਏ ਨੇ ਇਹ ਵੱਡੇ ਭਰਾ ਦੀ ਦਿੱਤੀ ਹੈ ਤੇ ਇਸ ਕਰਕੇ ਜਿੰਨਾ ਉਹਨਾਂ ਨੂੰ ਅੱਜ ਯਾਦ ਕੀਤਾ ਜਾਵੇ ਤੇ ਉਹਨਾਂ ਦਾ ਸਨੇਹਾ ਲੋਕਾਂ ਤੱਕ ਪਹੁੰਚਾਇਆ ਜਾਵੇ ਜਿਹੜੀ ਨਵੀਂ ਪੀੜ੍ਹੀ ਆ ਵੀ ਤੁਸੀਂ ਭਾਈ ਪਰਿਵਾਰ ਵੀ ਸਾਹਮਣੇ ਆ ਤੁਸੀਂ ਨਾਲ ਨੌਕਰੀਆਂ ਵੀ ਕਰਨੀਆਂ ਤੁਸੀਂ ਨਾਲ ਰਾਸ਼ਟਰ ਦੇਸ਼ ਦਾ ਕੰਮ ਵੀ ਕਰਨਾ ਉਹ ਮੈਸੇਜ ਅੱਜ ਇਹਨਾਂ ਦਾ ਜਿਹੜਾ ਕਿ ਵਿਰੋਧੀਆਂ ਨੇ ਟ੍ਰੋਲ ਕੀਤਾ ਯਾਰ ਇਹਦਾ ਕੌਣ ਦੀ ਫੇਰੀ ਹੋ ਰਹੀ ਹੈ ਹੋਰ ਬੜਾ ਛੋਟਾ ਗਿਆ ਮੈਂ ਮੈਂ ਤੁਹਾਨੂੰ ਇੱਕ ਗੱਲ ਸੁਣਾ ਇੱਕ afghanistan ਲਈ ਉਹ ਦੂਜਾ ਦੇਸ਼ ਆ ਉੱਥੇ ਇੱਕ ਮੈਸੇਜ ਕਰਕੇ ਜਾਂ ਕੀ ਟਵੀਟ ਕਰਕੇ ਜਾਂ ਉੱਥੇ ਤਰਪਾਲਾ ਭੇਜ ਕੇ ਜਾਂ ਖਾਣੇ ਦਾ ਪ੍ਰਬੰਧ ਕਰਕੇ ਉਹਨਾਂ ਗੱਲ ਸੀ ਮੈਂ ਜਦੋਂ ਸ਼ਿਵਰਾ ਚੋਹਾਨ ਜੀ ਅਸੀਂ ਘੁੰਮ ਰਹੇ ਸੀਗੇ ਪ੍ਰਾਈਮ ਮਿਨਿਸਟਰ ਨੇ ਭੇਜਿਆ ਸੀ ਤੇ ਨੌਜਵਾਨ ਸਾਥੀਆਂ ਨੇ ਟਰੱਕ ਤੇ ਅਨੇਕ ਨੌਜਵਾਨ ਸੀ ਕਹਿੰਦੇ ਦੇਖੋ ਇੱਕ ਤਾਂ ਗੱਲ ਮੰਨਣ ਵਾਲੀ ਆ ਵੀ ਪ੍ਰਧਾਨ ਮੰਤਰੀ ਦੇ ਟਵੀਟ ਤੇ ਹੀ ਵਿਸ਼ਵਾਸ ਆ ਉਹਨਾਂ ਨੇ ਉਹ ਕਹਿੰਦੇ ਪ੍ਰਾਈਮ ਮਿਨਿਸਟਰ ਦੇ ਟਵੀਟ ਤੱਕਰਾਓ ਮੈਂ ਕਿਹਾ ਇੱਥੇ ਟਵੀਟ ਨਾਲ ਨਹੀਂ ਕੰਮ ਚੱਲਣਾ ਇੱਥੇ ਆਪਣਾ ਹੱਕ ਆ ਜਿਹੜਾ ਅਸੀਂ ਉਹ ਲੈਣਾ ਪ੍ਰਧਾਨ ਮੰਤਰੀ ਜੀ ਤੋਂ ਦੇਸ਼ ਤੋਂ ਤੇ ਉਹ ਇੱਕ ਮੇਰੀ ਹੱਥ ਜੋੜ ਕੇ ਤੁਹਾਡੇ ਚੈਨਲ ਰਾਹੀਂ ਸਭ ਨੂੰ ਬੇਨਤੀ ਆ ਨਾ ਇਹ ਮੌਕਾ ਨਹੀਂ ਹੁੰਦਾ ਅੱਗੇ ਵੀ ਤੁਸੀਂ ਨੁਕਸਾਨ ਕੀਤਾ ਪੰਜਾਬ ਦਾ ਹਰ ਰੋਜ਼ ਕਦੇ ਕੇਂਦਰ ਨੂੰ ਵਾਲਾ ਕਦੇ ਫੂ ਬੇਨੂ ਹੀ ਤਾਂ ਹੀ ਨਹੀਂਗਾ ਕੇਂਦਰ ਜਿਹੜਾ ਮੈਂ ਦੇਖਿਆ ਇੱਥੇ ਸੇਵਾ ਲਈ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ ਸਾਡੇ ਜਿਹੜੇ ਨੌਜਵਾਨ ਨੇ ਯਾਰ ਸੌ ਸੌ ਟਰਾਲੀ ਲਿਆਂਦੀ ਖੜੀ ਪਈ ਆ ਦੇਖੋ ਤਾਂ ਸਹੀ ਉੱਥੇ ਨੌਜਵਾਨ ਇਹ ਗੱਲਾਂ ਮਾਰਦੇ ਜਿਹੜੇ ਨਸ਼ੇ ਦੀ ਗੱਲ ਕਰਦੇ ਆ ਆਹੀ ਆਹੀ ਰਾਹੁਲ ਗਾਂਧੀ ਸੀ ਜਿਹੜਾ ਨਸ਼ੇ ਦੀ ਗੱਲ ਜਿਹਨੇ ਸ਼ੁਰੂ ਕੀਤੀ ਪੰਜਾਬ ਦੀ ਉੜਤਾ ਪੰਜਾਬ ਇਹ ਰਾਹੁਲ ਗਾਂਧੀ ਸੀ ਜਿਹਨੇ ਸ਼ੁਰੂ ਅੱਜ ਦੇਖੋ ਸਾਡੇ ਨੌਜਵਾਨ ਕਿਵੇਂ ਉੱਥੇ ਸੇਵਾ ਕਰ ਰਹੇ ਆ ਕਿੱਥੇ ਨਸ਼ਾ ਤੇ ਇਹ ਗੱਲ ਉੱਚ ਚੰਗੇ ਕੰਮ ਨੂੰ ਅੱਜ ਉਭਾਰਨ ਦੀ ਲੋੜ ਆ ਜੋ ਕੰਮ ਨੌਜਵਾਨ ਸਾਡੇ ਕਰ ਰਹੇ ਆ ਪਰ ਉਹ ਸੇਵਾ ਅਲੱਗ ਚੀਜ਼ ਆ ਖਾਣਾ ਦੇਣਾ ਉਹ ਸਭ ਲੰਗਰ ਲੱਗੇ ਆ ਮੱਜਾਂ ਦਾ ਆਚਾਰਾ ਹੋ ਜੂ ਕੇਂਦਰ ਸਰਕਾਰ ਦਾ ਕੰਮ ਕੀ ਆ ਉਹਦਾ ਕੰਮ ਆ ਮੁਆਵਜ਼ਾ ਜਿਹੜਾ ਫਸਲਾਂ ਦਾ ਤਬਾਹ ਹੋ ਗਈਆਂ ਫਸਲਾਂ ਉਹਦਾ ਜਿਹੜੇ ਘਰ ਖਤਮ ਹੋ ਗਏ ਘਰਾਂ ਦਾ ਜਿਹੜੇ ਡੰਗਰ ਮਾਲ ਉਹਦਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ ਉਹ ਪੰਜਾਬ ਸਰਕਾਰ ਖਲੜੇ ਲੈਵਲ ਤੇ ਐਸ ਡੀ ਐਮ ਤੋਂ ਬਾਅਦ ਡੀ ਸੀ ਡੀ ਸੀ ਤੋਂ ਚੀਫ ਸੈਕਟਰੀ ਉਹ ਲੈਵਲ ਤੇ ਜਦੋਂ ਸੈਂਟਰ ਦੀਆਂ ਟੀਮਾਂ ਵੀ ਉਰੇ ਫਿਰ ਰਹੀਆਂ ਉਹਨਾਂ ਨੇ ਵੀ ਡਾਟਾ ਇਕੱਠਾ ਕੀਤਾ ਜਿਦਾਂ ਜਦੋਂ ਚੀਫ ਸੈਕਟਰੀ ਪੰਜਾਬ ਸਰਕਾਰ ਇੱਕ ਇੱਕ ਚੀਜ਼ ਦਾ ਡਾਟਾ ਦੇ ਦੂ ਵੀ ਆਹ ਜ਼ਿਲ੍ਹੇ 'ਚ ਇੰਨੇ ਹਜ਼ਾਰ ਏਕੜ ਜਾਂ ਇੰਨੇ ਲੱਖ ਏਕੜ ਫਸਲ ਤਬਾਹ ਹੋਈ ਆ ਇਹਦਾ ਭਾਈ ਇੰਨਾ ਪੈਸਾ ਬਣਦਾ ਪਰ ਏਕੜ ਉਦੋਂ ਵੰਦ ਇੰਨੇ ਘਰ ਟੁੱਟ ਗਏ ਕਈਆਂ ਦੀਆਂ ਛੱਤਾਂ ਟੁੱਟ ਗਈਆਂ ਕਈਆਂ ਦੀਆਂ ਜਿਹੜੀਆਂ ਆ ਉਹ ਬਿਲਕੁਲ ਹੀ ਤਬਾਹ ਹੋ ਗਏ ਕੋਈ ਅੱਧਾ ਟੁੱਟਿਆ ਏ ਕੋਈ ਕਿੰਨਾ ਟਹਿ ਗਿਆ ਉਹਦਾ ਸਾਰਾ ਡਾਟਾ ਤਿਆਰ ਹੋਊਗਾ ਨਾ ਉਹ ਜਦੋਂ ਤਿਆਰ ਹੋ ਜਾਊਗਾ ਫਿਰ ਸੈਂਟਰ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ 11000 ਕਰੋੜ ਰੁਪਏ ਤਾਂ ਪਈ ਆ ਪਹਿਲਾਂ ਹੀ ਪੰਜਾਬ 'ਚ ਜਿਹੜਾ ਹਰ 6 ਮਹੀਨੇ ਬਾਅਦ ਆਉਂਦਾ ਬਾਕੀ ਜਿੰਨਾ ਵੀ ਹੋਊਗਾ ਉਹ ਆਊਗਾ ਪਰ ਮੈਂ ਹੱਥ ਜੋੜ ਕੇ ਕਹਨਾ ਇਹ ਬਿਲਕੁਲ ਐਸੀ ਕੋਈ ਗੱਲ ਨਹੀਂ ਕਿ ਇਹ ਮੁਆਵਜ਼ਾ ਬਸ ਹੀ ਮੇਰੀ ਗੱਲ ਨੂੰ ਹੁਣ ਸਮਝ ਗਏ ਹੋਵੋਗੇ ਕਿ ਫਿਰ ਲੋਕਾਂ ਦੇ ਕੋਲ ਉਹ ਮੁਆਵਜ਼ਾ ਖਾਤਿਆਂ 'ਚ ਪਹੁੰਚੂਗਾ ਜਿਹੜੇ ਘਰ ਟੁੱਟ ਗਏ ਉਹਦਾ ਹੁਣ ਹਰ ਟੀਮਾਂ ਜਿਹੜੀਆਂ ਉਹ ਬਣਾ ਰਹੀਆਂ ਏ ਫਸਲ ਕਿੰਨੀ ਤਬਾਹ ਹੋ ਗਈ ਅੱਗੇ ਤੋਂ ਜਿਹੜੀ ਫਸਲ ਆ ਉਹ ਵੀ ਨਹੀਂ ਹੋਣੀ ਉਦੋਂ ਸਾਰਾ ਕੰਪੈਰੀਸ਼ਨ ਕਰਕੇ ਸਾਰਾ ਲੇਖਾ ਜੋਖਾ ਕਰਕੇ ਫਿਰ ਕੇਂਦਰ ਸਰਕਾਰ ਆ ਜਿਹੜਾ ਉਹ ਪੈਸਾ ਭੇਜੂਗੀ ਤੇ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਖੁਦ ਜਿਹੜਾ ਹੈ ਉਹ ਆ ਰਹੇ ਆ ਪਠਾਨਕੋਟ ਵੀ ਆਉਣਗੇ ਬਰਦਾਸ਼ਪੁਰ ਵੀ ਆਉਣਗੇ ਹਿਮਾਚਲ ਵੀ ਜਾਣਾ ਉਹਨਾਂ ਨੇ ਉਹ ਹਜੇ ਡਿਟੇਲਡ ਪ੍ਰੋਗਰਾਮ ਉਹਨਾਂ ਦਾ ਆਊਗਾ ਉਹ ਆ ਕੇ ਵੀ ਇੱਕ ਗੱਲ ਸੁਣਨੀ ਹੈ ਦੂਜੀ ਗੱਲ ਇਹ ਇਹ ਗੱਲ ਜਿਹੜੀ ਮੈਂ ਬਾਰ-ਬਾਰ ਕਹਿ ਰਿਹਾ ਜਿਹੜਾ ਵੀ ਰੇਤਾ ਆ ਗਿਆ ਇਹ ਵੀ ਸਰਕਾਰ ਫੈਸਲਾ ਕੇਂਦਰ ਵੱਲੋਂ ਹੋਊਗਾ ਇਹਨਾਂ ਨੂੰ ਕਿਹਾ ਜਾਊਗਾ ਵੀ ਜਿਹੜਾ ਵੀ ਰੇਤਾ ਜ਼ਮੀਨਾਂ 'ਚ ਆ ਗਿਆ ਕਾਇ 2 ਫੁੱਟਾ 4 ਫੁੱਟਾ ਉਹ ਰੇਤਾ ਹੈ ਉਹ ਲੋਕਾਂ ਦਾ ਹੈ ਲੋਕ ਉਸ ਰੇਤੇ ਨੂੰ ਵੇਚਣ ਉਸ ਰੇਤੇ ਨੂੰ ਕਿਤੇ ਪਰੇ ਕਰਨ ਜਿਵੇਂ ਮਰਜ਼ੀ ਕਰਨਾ ਉਹ ਵੀ ਵੱਡੇ ਲੈਵਲ ਤੇ ਇਹ ਫੈਸਲਾ ਵੀ ਜਿਹੜਾ ਇਹ ਅਸੀਂ ਕਿਹਾ ਹੋ ਜੂਗਾ ਤੇ ਰੇਤੇ ਵਾਲਾ ਕੰਮ ਵੀ ਜਿਹੜਾ ਇਹ ਉਹ ਵੀ ਨਿਬੜ ਜਾਊਗਾ ਨਾ ਕਿਤੇ ਉਹ ਕੁਝ ਕਰਨ ਦੀ ਲੋੜ ਪਊ ਆਪਣੇ ਖੇਤਾਂ 'ਚ ਜਿਹੜਾ ਰੇਤਾ ਆਇਆ ਉਹਦਾ ਕੰਮ ਵੀ ਹੋ ਜਾਊਗਾ ਉਦੋਂ ਬਾਅਦ ਜਿਹੜਾ ਅੱਗੇ ਫਿਰ ਸੇਮਨ ਜਿਹੜਾ ਲੋਕਾਂ ਦੀ ਸਭ ਤੋਂ ਵੱਡੀ ਡਿਮਾਂਡ ਆ ਵੀ ਇਹ ਤੋਂ ਅੱਗੇ ਕਿਵੇਂ ਬਚਿਆ ਜਾਏ ਉਹ ਜੋ ਪੰਜਾਬ ਸਰਕਾਰ ਜਾਂ ਸੈਂਟਰ ਦਾ ਜਿਹੜਾ ਮਹਿਕਮੇ ਆਏ ਹੋਏ ਨੇ ਸਾਰੇ ਫਾਈਨਾਂਸ ਦਾ ਹੋਮ ਦਾ ਪਾਵਰ ਦਾ ਸੜਕਾਂ ਦਾ ਆਪਣੇ ਦੂਜਾ ਜਲ ਸ਼ਕਤੀ ਇਹ ਸਾਰੇ ਰਿਪੋਰਟ ਬਣਾ ਕੇ ਦੇ ਰਹੇ ਆ ਵੀ ਕਿੰਨਾ ਕਿੰਨੇ ਕਰੋੜ ਰੁਪਈਆ ਕਿੰਨੇ 100 ਕਰੋੜ ਕਿੰਨਾ ਹਜ਼ਾਰ ਕਰੋੜ ਜਿਹੜਾ ਇਹ ਬੰਨਾਂ ਨੂੰ ਰੋਕਣ ਲਈ ਇਹ ਪੈਸਾ ਚਾਹੀਦਾ ਕੇਂਦਰ ਉਹ ਪੈਸਾ ਵੀ ਦੇਊਗੀ ਇਸ ਕਰਕੇ ਇਹ ਗੱਲਾਂ ਇਹ ਜਿਹੜੀਆਂ ਸਾਰੀਆਂ ਉਹਨੂੰ ਕੋਈ ਟਾਈਮ ਲੱਗਦਾ ਉਹ ਟਾਈਮ ਡਿਟੇਲਡ ਰਿਪੋਰਟਾ ਚਾਹੀਓ ਹਜ਼ਾਰਾਂ ਕਰੋੜ ਹੋਵੇ ਚਾਹੀਓ ਸੈਂਕੜੇ ਕਰੋੜ ਬਣਾਈ ਉਹ ਕੇਂਦਰ ਸਰਕਾਰ ਸਟੇਟ ਗਵਰਨਮੈਂਟ ਨੂੰ ਦਊਗੀ ਪਰ ਸਟੇਟ ਗਵਰਨਮੈਂਟ ਕਿਸ ਕੱਲ ਤੇ ਲੱਗੀ ਐ ਮੈਂ આરોਪ ਨਹੀਂ ਲਾਉਣ ਲੱਗਿਆ ਇਹ ਜਿੰਨੇ ਗੰਦੇ ਨੇ ਦਿੱਲੀ ਵਾਲੇ ਇਹ ਤਾਂ ਮੌਕਾ ਦੇਖ ਕੇ ਉਹਨੂੰ ਦੇਖ ਕੇ ਵੀ ਉਹ ਪੀ ਪਿਆ ਉਹਨੂੰ ਵੀ ਤੋੜ ਦੋ ਲਾ ਦਿਓ ਜਦੋਂ ਇਹ ਸਵੇਰੇ ਕੇਜਰੀਵਾਲ ਉਹਦੇ ਘਰੇ ਗਿਆ ਤੇ ਉਹ ਬੇਸ਼ੱਕ ਪੀ ਪਏ ਸੀ ਪਰ ਉਹਨਾਂ ਨੇ ਕਿਹਾ 40 ਐਮਐਲਏ ਮੇਰੇ ਨਾਲ ਵੀ ਨੇ ਲਾ ਕੇ ਦਿਖਾਓ ਮੈਨੂੰ ਇਹਨਾਂ ਨੇ ਤਾਂ ਲਿਸਟ ਵੀ ਜਾਰੀ ਕਰਤੀ ਸੀ ਵੀ ਆ ਸੀਐਮ ਬਣਾਵਾਂਗੇ ਦੇਖੋ ਪੰਜਾਬ ਨੂੰ ਕਿਸ ਚੀਜ਼ ਦੀ ਲੋੜ ਐ ਐਡਮਿਨਿਸਟ੍ਰੇਸ਼ਨ ਦੀ ਲੋੜ ਐ ਇਹ ਸੀਐਮ ਨਵਾਂ ਬਣਾਉਣ ਦੇ ਪਿੱਛੇ ਚੱਕਰ ਚ ਤੋੜਨ ਫਿਰਦੇ ਆ ਇਸ ਕਰਕੇ ਜਦੋਂ ਨੇ ਅੱਖਾਂ ਦਿਖਾਈਆਂ ਵੀ 40 ਮੇਰੇ ਨਾਲ ਵੀ ਨੇ ਤਾਂ ਫਿਰ ਆ ਕੇ ਕਹਿਤਾ ਹਰਮਨ ਪਿਆਰਾ ਅਸਸੋਦੀਏ ਨੇ ਪਹਿਲਾਂ ਖਬਰਾਂ ਚਲਵਾਈਆਂ ਵੀ 15 ਦਿਨ ਸੀ ਐਮ ਬਿਮਾਰ ਰਹੂ ਕਿਵੇਂ ਰਹਿ ਸਕਦਾ ਏ ਕਿਵੇਂ ਹੋ ਸਕਦਾ ਏ ਕਿਸ ਨੂੰ ਜ਼ਿੰਮੇਵਾਰੀ ਦੇਣੀ ਪਊ ਉਹਦੇ ਗੱਲ ਪਾਈ ਦਿਮਾਗ ਚ ਵੀ ਤੂੰ ਤਿਆਰੀ ਕਰ ਲਾ ਜਦੋਂ ਉਹਨੇ ਅੱਖਾਂ ਦਿਖਾਈਆਂ ਵੀ 40 ਮੇਰੇ ਨਾਲ ਨੇ ਤੇ ਫਿਰ ਕਹਿੰਦੇ ਇਹੀ ਸੀ ਐਮ ਰਹੂਗਾ ਦੋ ਦਿਨਾਂ ਬਾਅਦ ਤਿਆਰ ਹੋ ਕੇ ਸੈੱਟ ਹੋ ਕੇ ਆ ਜੂਗਾ ਪਰ ਮੈਂ ਪਾਨ ਸਾਹਿਬ ਨੂੰ ਵੀ ਕਹਿਣਾ ਇਹਨੂੰ ਮੈਂ ਫੇਰ ਬਾਰ-ਬਾਰ ਕਹਿਣਾ ਮਾਨ ਸਾਹਿਬ ਚੰਗੀ ਪੀ ਲਿਆ ਕਰੋ ਪੀਂਦੇ ਆ ਪੀਣ ਦੀ ਗੱਲ ਕੋਈ ਅਸੀਂ ਕਹਿੰਦੇ ਪੰਜਾਬ ਦੀ ਗੱਲ ਹੋਰ ਤਰ੍ਹਾਂ ਦੀ ਐ ਪਰ ਜੇ ਪੀਣੀ ਆ ਤੁਹਾਨੂੰ ਅਸੀਂ ਚੰਗੀ ਭੇਜ ਦਿਆ ਕਰਾਂਗੇ ਕਿ ਤੋਂ ਲੈ ਕੇ ਹੋਰ ਜਗ੍ਹਾ ਤੋਂ ਭੇਜ ਦਾਂਗੇ ਚੰਗੀ ਪੀ ਲਿਆ ਕਰੋ ਮਾੜੀ ਪੀ ਕੇ ਆ ਜਦੋਂ ਟਾਈਮ ਐਸਾ ਹੁੰਦਾ ਉਦੋਂ ਮੰਜੇ ਤੇ ਉੱਠਿਆ ਕਰੋ ਹੁਣ ਡੱਕੇ ਪਏ ਹਾਂ ਐਨੇ ਦਿਨਾਂ ਦੇ ਤੇ ਉਦੋਂ ਬਾਅਦ ਆ ਚੜਨਾ ਪੈ ਗਿਆ ਡ੍ਰਿਪ ਇਸ ਕਰਕੇ ਮੈਂ ਇਹਨਾਂ ਨੂੰ ਪਰਿਵਾਰ ਨੂੰ ਵੀ ਚਲੋ ਮਾਫੀ ਮੰਗ ਕੇ ਕਹਿਣਾ ਪਰ ਜੇ ਉਹ ਪੀਂਦੇ ਨੇ ਉਹਨਾਂ ਨੂੰ ਚੰਗੇ ਬ੍ਰਾਂਡ ਦੀ ਚੰਗੀ ਸ਼ਰਾਬ ਲੈ ਕੇ ਦੇ ਦਿਆ ਕਰੋ ਪੀਣੀ ਜਿਹੜੀ ਲੱਗਦਾ ਉਹ ਲੱਗੀ ਹੋਈ ਆ ਉਹਨਾਂ ਨੂੰ ਇਸ ਕਰਕੇ ਇੰਨੀ ਹੀ ਗੱਲਾਂ ਮੈਂ ਤੁਹਾਡੇ ਕੋਲ 60 ਹਜ਼ਾਰ ਕਰੋੜ ਕਹਿੰਦੇ ਆਪ ਜੀ ਦਾ ਜਨਾ ਰੁਕਿਆ ਹਜੇ ਤੱਕ ਸੈਂਟਰ ਸਾਨੂੰ ਜਾਦੀ ਨਹੀਂ ਕਰ ਚੁੱਕੀ ਸਰ ਕੌਣ ਕਹਿੰਦਾ ਸੰਜੇ ਸਿੰਘ ਕੱਲ ਜਿਹੜੇ ਰਾਜ ਸਭਾ ਮੈਂਬਰ ਆ ਗਏ ਉਹ ਵੀ ਆਪ ਜੀ ਦੇ ਬਟਾ ਵਿੱਚ ਇਹਨਾਂ ਨੂੰ ਕੀ ਪਤਾ ਇਹ ਤਾਂ ਲੁੱਟਣ ਆਏ ਹੋਏ ਇੱਥੇ ਇਹ ਲੁਟੇਰਿਆਂ ਦੀ ਗੱਲ ਕਰਦੇ ਹੋਏ ਤਾਂ ਰਾਜ ਲੱਭਦੇ ਸੀ ਇਹ ਤਾਂ ਬੋਲੀ ਲਾਉਂਦੇ ਸੀ ਸੀਐਮ ਦੀ ਸੰਜੇ ਸਿੰਘ ਹਣੀ ਤੁਸੀਂ ਸੋਚਦੇ ਹੋ ਹੜਾ ਦਾ ਕੰਮ ਕਰਨ ਆਏ ਹੋਏ ਆ ਇਹ ਤਾਂ ਦੂਜੇ ਬੋਲੀ ਲਾਉਣ ਆਇਆ ਵੀ ਆਜਾ ਜੀ ਮਿਨਿਸਟਰ ਬਣਾਈਏ ਤੁਹਾਨੂੰ ਉਹ ਕੰਮ ਫਿਰਦੇ ਤੋ ਟੋਲਦੇ ਇਹ ਕੈਮਰਾ ਪਰਸਨ ਹਣੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ